ਆਮ ਆਦਮੀ ਪਾਰਟੀ ਦੇ ਅੰਮ੍ਰਿਤਸਰ ਉੱਤਰੀ ਹਲਕੇ ਤੋਂ ਇੰਚਾਰਜ ਅਤੇ ਇੰਪਰੂਵਮੈਂਟ ਟਰਸਟ ਅੰਮ੍ਰਿਤਸਰ ਦੇ ਚੇਅਰਮੈਨ ਕਰਮਜੀਤ ਸਿੰਘ ਰਿੰਟੂ ਵੱਲੋਂ ਸ਼ਹਿਰ ਦੇ ਮਹੱਤਵਪੂਰਨ ਇਲਾਕਿਆਂ ਯਾਸੀਨ ਰੋਡ ਅਤੇ ਟੇਲਰ ਰੋਡ ਤੇ ਨਵੇਂ ਪਾਣੀ ਦੇ ਟਿਊਬਵੈੱਲ ਦਾ ਸ਼ਾਨਦਾਰ ਉਦਘਾਟਨ ਕੀਤਾ ਗਿਆ। ਇਸ ਮੌਕੇ ਸੀਨੀਅਰ ਡਿਪਟੀ ਮੇਅਰ ਪ੍ਰਿਯੰਕਾ ਸ਼ਰਮਾ, ਸਥਾਨਕ ਸਮਾਜ ਸੇਵੀ, ਇਲਾਕਾ ਵਾਸੀ ਅਤੇ ਪਾਰਟੀ ਵਰਕਰ ਵੀ ਵੱਡੀ ਗਿਣਤੀ ਵਿੱਚ ਮੌਜੂਦ ਸਨ।
ਤੇ ਬੜੇ ਪਿਛਲੇ ਸਮੇਂ ਤੋਂ ਲੋੜ ਸੀ ਪਾਣੀ ਦੀ। ਅਸੀਂ ਪਿਛਲੇ ਸਮੇਂ ਤੋਂ ਇਹਨਾਂ ਦੀਆਂ ਵੈਸੇ ਲੋੜਾਂ ਪੂਰੀਆਂ ਕਰ ਰਹੇ ਹਾਂ। ਇੱਥੇ ਰੋਜ਼ ਪਾਣੀ ਦੇ ਟੈਂਕਰ ਭੇਜੇ ਜਾ ਰਹੇ ਸੀਗੇ। ਇਸ ਤੋਂ ਇਲਾਵਾ ਬਾਕੀ ਟਿਊਬਵੈੱਲਾਂ ਦਾ ਪਾਣੀ ਵੀ ਡਿਵਰਟ ਕਰਕੇ ਦਿੱਤਾ ਸੀ, ਪਰ ਜਿਹੜੀ ਪ੍ਰੋਪਰ ਸਪਲਾਈ ਇਸ ਇਲਾਕੇ ਨੂੰ ਮਿਲਣੀ ਚਾਹੀਦੀ, ਉਹ ਨਹੀਂ ਮਿਲ ਰਹੀ ਸੀਗੀ ਔਰ ਸਾਡੀਆਂ ਭੈਣਾਂ, ਸਾਡੇ ਸਾਰੇ ਪਰਿਵਾਰ ਇੱਥੇ ਪਾਣੀ ਦੀ ਜਿਹੜੀ ਦਿੱਕਤ ਸੀ, ਉਹਦਾ ਸਾਹਮਣਾ ਕਰ ਰਹੇ ਸੀ। ਸੋ ਅੱਜ ਸਾਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਅੱਜ ਅਸੀਂ ਇੱਥੇ ਇੱਕ ਨਵਾਂ ਟਿਊਬਵੈੱਲ ਪਾਸ ਕਰਕੇ ਉਸ ਦੀ ਅੱਜ ਇੱਥੇ ਲਾਉਣ ਦਾ ਸ਼ੁਭ ਆਰੰਭ ਕਰ ਦਿੱਤਾ, ਜਿਹੜਾ ਆਉਣ ਵਾਲੇ 5, 7, 10 ਦਿਨ ਦੇ ਵਿੱਚ ਵਿੱਚ ਚਾਲੂ ਹੋ ਜਾਏਗਾ ਔਰ ਇਸ ਇਲਾਕੇ ਦੀ ਪੀਣ ਵਾਲੇ ਪਾਣੀ ਦੀ ਜਿਹੜੀ ਮੁਸ਼ਕਲ ਹੈ, ਉਹ ਬਿਲਕੁਲ ਜਿਹੜੀ ਹੈ ਉਹ ਠੀਕ ਹੋ ਜਾਏਗੀ। ਇਸ ਤੋਂ ਇਲਾਵਾ ਹੋਰ ਵੀ ਜਿਹੜੀਆਂ ਕੋਈ ਇਲਾਕੇ ਦੀਆਂ ਮੁਸ਼ਕਲਾਂ ਹੋਣਗੀਆਂ, ਉਹਨਾਂ ਨੂੰ ਅਸੀਂ ਪਹਿਲ ਦੇ ਆਧਾਰ ਤੇ ਕਰਾਂਗੇ ਔਰ ਤੁਹਾਡੇ ਮਾਧਿਅਮ ਨਾਲ ਸਾਰੇ ਸ਼ਹਿਰ ਨਿਵਾਸੀਆਂ ਨੂੰ ਇਹ ਵਿਸ਼ਵਾਸ ਦਿਵਾਉਂਦੇ ਹਾਂ, ਖਾਸ ਤੌਰ ਤੇ ਹਲਕਾ ਉੱਤਰੀ ਦੇ ਲੋਕਾਂ ਨੂੰ, ਕਿ ਕਿਸੇ ਵੀ ਕਿਸਮ ਦੀ ਤੁਹਾਨੂੰ ਜਿਹੜੀ, ਚਾਹੇ ਉਹ ਕਾਰਪੋਰੇਸ਼ਨ ਹੋਵੇ ਜਾਂ ਟਰਸਟ ਹੋਵੇ ਜਾਂ ਕੋਈ ਹੋਰ ਡਿਪਾਰਟਮੈਂਟ ਹੋਣ, ਡਿਵੈਲਪਮੈਂਟ ਜਾਂ ਕੋਈ ਹੋਰ ਜਿੰਨੀਆਂ ਵੀ ਮੁਸ਼ਕਲਾਂ, ਕਿਸੇ ਵੀ ਕਿਸਮ ਦੀ ਮੁਸ਼ਕਲ ਨਹੀਂ ਰਹਿਣ ਦੇਵਾਂਗੇ ਔਰ ਸਾਰੇ ਜਿਹੜੇ ਕੰਮ ਨੇ ਉਹ ਪਹਿਲ ਦੇ ਆਧਾਰ ਤੇ ਕਰਾਂਗੇ। ਕਿ ਪਿਛਲੀ ਜਿਹੜੀ ਕੰਪਨੀ ਕੂੜਾ ਚੁੱਕ ਰਹੀ ਸੀ ਸਾਰੇ ਸ਼ਹਿਰ 'ਚ, ਉਹ ਜਿਹੜੀ ਕੰਪਨੀ ਆ ਉਹ ਡਿਫਾਲਟ ਹੋ ਗਈ ਆ, ਬਲੈਕ ਲਿਸਟ ਹੋ ਗਈ ਆ ਔਰ ਉਹ ਕੰਪਨੀ ਜਿਹੜੀ ਆ ਹੁਣ ਕੰਮ ਕਰਨਾ ਉੱਥੇ ਬੰਦ ਕੀਤਾ। ਹੁਣ ਨਵੇਂ ਟੈਂਡਰ ਲੱਗ ਗਏ ਨੇ, ਜਿਹੜੇ ਆਉਣ ਵਾਲੇ ਦਿਨਾਂ ਦੇ ਵਿੱਚ ਨਵੀਂ ਕੰਪਨੀ ਆ ਜਾਏਗੀ ਔਰ ਮਹੀਨੇ, 2-3 ਮਹੀਨੇ ਦੇ ਵਿੱਚ ਵਿੱਚ ਉਹ ਨਵੀਂ ਮਸ਼ੀਨਰੀ ਲੈ ਕੇ ਇਹ ਬਿਲਕੁਲ ਪ੍ਰੋਪਰ A1 ਜਿਹੜੀ ਕੂੜੇ ਦੀ ਲਿਫਟਿੰਗ ਉਹ ਸ਼ੁਰੂ ਹੋ ਜਾਏਗੀ।